ਓਹੋ ਪਵਨ, ਅੱਜ ਕੱਲ ਤਾਂ ਮੂੰਗਫਲੀ ਖਾਣੀ ਔਖੀ ਹੋ ਗਈ, ਤੁਸੀਂ ਅਖਰੋਟ ਕਿਉਂ ਸਾੜੀ ਜਾਂਦੇ ਹੋ ਮਹਿੰਗੇ ਭਾਅ ਦੇ?
ਹਾਂਜੀ, ਇਹਨਾਂ ਅਖਰੋਟਾਂ ਦੇ ਨਾਲ ਹੀ ਭਾਵੇਂ ਮਹਿੰਗੇ ਹੈਗੇ ਪਰ ਇਹਨਾਂ ਨਾਲ ਜ਼ਿੰਦਗੀ ਬਦਲ ਸਕਦੀ ਹੈ। ਅੱਜ ਤੁਹਾਨੂੰ ਇਹੋ ਜਿਹੀ ਚੀਜ਼ ਦੱਸਾਂਗੇ।
ਓਹੋ, ਇਹਨਾਂ ਨਾਲ ਕਾਹਦੀ ਜ਼ਿੰਦਗੀ ਬਦਲ ਸਕਦੀ ਪਵਨ? ਅੱਜ ਤਾਂ ਮੂੰਗਫਲੀ ਖਾਣੀ ਬਹੁਤ ਔਖੀ ਹੈ, ਤੁਸੀਂ ਅਖਰੋਟਾਂ ਨੂੰ ਅੱਗ ਲਾਤੀ, ਚੱਕ ਲਓ ਚੱਕ ਲਓ ਉੱਤੋਂ।
ਜ਼ਿੰਦਗੀ ਤੋਂ ਵੱਧ ਕੇ ਕੁਛ ਨਹੀਂ ਹੁੰਦਾ ਸੰਧੂ ਸਾਹਿਬ, ਭਾਵੇਂ ਇਹ ਮਹਿੰਗੇ ਆ ਪਰ ਇਹਨਾਂ ਦਾ ਕੰਮ ਜਿਹੜਾ ਕਰਨਾ ਨਾ, ਉਹਦੇ ਨਾਲ ਸਭ ਦੀ ਜ਼ਿੰਦਗੀ ਬਦਲ ਜਾਣੀ ਹੈ। ਦੋਸਤੋ ਤੁਹਾਨੂੰ ਦੱਸਦੇ ਆ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਜ਼ਰੂਰ ਬੋਲ ਦਈਏ। ਦੋਸਤਾਂ ਦੇ ਨਾਮ ਬੋਲ ਦਈਏ। ਅੱਜ ਤਾਂ ਮੈਨੂੰ ਮੂੰਹ ਜ਼ਬਾਨੀ ਯਾਦ ਆ ਦੋਸਤਾਂ ਦੇ ਨਾਮ, ਕਿਉਂਕਿ ਉਹਨਾਂ ਨੇ ਇੰਨੀ ਵਧੀਆ ਚੀਜ਼ ਦੱਸੀ ਆ ਨਾ ਜਿਹੜੀ ਭੈਣ ਨੇ, ਬਸ ਰੂਹ ਹੀ ਖੁਸ਼ ਹੋ ਗਈ ਆ। ਤੇ ਸਭ ਤੋਂ ਪਹਿਲਾ ਨਾਮ ਹੈ ਜੀ ਪਰਮਜੀਤ ਕੌਰ, ਇਹ ਭੈਣ ਨੇ ਰਾਜਸਥਾਨ ਤੋਂ।
ਠੀਕ ਆ।
ਪ੍ਰੀਤ ਬੁੱਟਰ, ਇਹ ਨੇ ਜੀ ਫਿਰੋਜ਼ਪੁਰ ਤੋਂ। ਇੱਕ ਨੇ ਜੀ ਲਵਪ੍ਰੀਤ ਸਿੰਘ ਬਰਨਾਲਾ ਤੋਂ, ਗੁਰਮੀਤ ਕੌਰ ਬਠਿੰਡਾ ਤੋਂ, ਚਰਨਜੀਤ ਸਿੰਘ ਫਤਿਹਗੜ੍ਹ ਸਾਹਿਬ ਤੋਂ।
ਠੀਕ ਆ। ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਤੇ ਦੱਸੋ ਵੀ ਸੜੇ ਹੋਏ ਅਖਰੋਟ ਬੰਦੇ ਦੀ ਜ਼ਿੰਦਗੀ ਕਿਵੇਂ ਬਦਲ ਸਕਦੇ ਆ?
ਹਾਂਜੀ ਹਾਂਜੀ, ਤੁਸੀਂ ਕੋਈ ਬਹੁਤੇ ਅਖਰੋਟ ਨਹੀਂ ਲੈਣੇ, ਸਿਰਫ ਤੁਸੀਂ ਚਾਰ ਅਖਰੋਟ ਲੈਣੇ ਆ।
ਠੀਕ ਆ।
ਉਹਨਾਂ ਨੂੰ ਜਿਹੜਾ ਕਿ ਇਸ ਤਰ੍ਹਾਂ ਕੋਲਿਆਂ ਦੇ ਉੱਪਰ ਸਾੜ ਲੈਣਾ, ਠੀਕ ਹੈ ਜੀ। ਜਿਵੇਂ ਆ ਇੱਕ ਸੜ ਚੁੱਕਿਆ, ਇਸੇ ਤਰ੍ਹਾਂ ਚਾਰਾਂ ਨੂੰ ਸਾੜ ਲੈਣਾ।
ਅੱਛਾ ਕੋ ਅੱਛਾ,
ਤੇ ਸਾੜ ਕੇ ਹੁਣ ਆਪਾਂ ਕੀ ਕਰਾਂਗੇ, ਇਹਨਾਂ ਦਾ ਪੇਸਟ ਬਣਾ ਲਾਂਗੇ, ਠੀਕ ਹੈ ਜੀ।
ਠੀਕ ਆ। ਮਤਲਬ ਕਿ ਇਹਨਾਂ ਨੂੰ ਸਾੜਨਾ ਪਹਿਲਾਂ ਚੰਗੀ ਤਰ੍ਹਾਂ।
ਹਾਂਜੀ, ਇਹਨਾਂ ਨੂੰ ਸਾੜ ਕੇ ਫਿਰ
ਠੀਕ ਆ। ਹੁਣ ਸਾੜਨ ਤੋਂ ਬਾਅਦ ਤਾਂ ਖਾਣ ਯੋਗ ਰਹਿਣੇ ਨਹੀਂਗੇ।
ਇਹ ਆਪਾਂ ਖਾਣੇ ਨਹੀਂ ਹੈਗੇ, ਇਹਨਾਂ ਨੂੰ ਆਪਾਂ ਹੋਰ ਤਰੀਕੇ ਦੇ ਨਾਲ ਵਰਤਣਾ।
ਠੀਕ ਆ।
ਬਸ ਤੁਸੀਂ ਦੇਖੀ ਚੱਲੋ ਵੀ ਇਹੋ ਜਿਹੇ ਇਹਦੀ ਆਪਾਂ ਤੁਹਾਨੂੰ ਦੱਸਾਂਗੇ ਨਾ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੇ ਬਹੁਤ ਹੀ ਜਿਹੜਾ ਕਿ ਆਸਾਨ ਜਿਹਾ ਤਰੀਕਾ ਹੈਗਾ।
ਠੀਕ ਆ।
ਹਾਂਜੀ, ਤੇ ਹੁਣ ਜਿਵੇਂ ਕਿ ਆਪਣੀਆਂ ਕਾਲੇ ਹੋ ਚੁੱਕੇ ਆ ਅਖਰੋਟ ਇਹਨਾਂ, ਹਾਂਜੀ ਹੁਣ ਆਪਾਂ ਇਹਨਾਂ ਨੂੰ ਕੁੱਟ ਲੈਂਦੇ ਆ, ਇਹਨਾਂ ਦਾ ਪੇਸਟ ਬਣਾ ਲੈਂਦੇ ਆ।
ਹਾਂਜੀ। ਠੀਕ ਆ।
ਤੁਸੀਂ ਕਿਸੇ ਮਿਕਸੀ ਵਾਲੇ ਜੱਗ 'ਚ ਵੀ ਕੁੱਟ ਸਕਦੇ ਹੋ, ਪਰ ਇਸ ਤਰ੍ਹਾਂ ਵੀ ਆਪਾਂ ਇਹਨਾਂ ਨੂੰ ਕੁੱਟ ਕੇ ਬਰੀਕ ਕਰ ਲੈਂਦੇ ਆ।
ਠੀਕ ਆ, ਠੀਕ ਆ।
ਪੇਸਟ ਬਣਾ ਲਿਆ ਇੱਕ ਤਰ੍ਹਾਂ ਦਾ ਸਾਰਾ ਅਖਰੋਟਾਂ ਦਾ, ਇਸ ਤਰ੍ਹਾਂ ਦਾ ਪੇਸਟ ਬਣ ਗਿਆ।
ਅੱਛਾ, ਪੇਸਟ ਬਣ ਗਿਆ ਅਖਰੋਟਾਂ ਦਾ।
ਹਾਂਜੀ
ਆ ਦੇਖੋ ਦੋਸਤੋ, ਯਾਰ ਜ਼ਿੰਦਗੀ ਕਿਵੇਂ ਬਦਲ ਸਕਦੀ ਪਵਨ, ਕਿ ਰੁੱਕ ਕੇ ਦੱਸੋਗੇ?
ਹਾਂਜੀ, ਬਸ ਦੱਸਦੇ ਆ। ਤੇ ਇਹਦੇ ਵਿੱਚ ਦੋ ਚੀਜ਼ਾਂ ਹੋਰ ਮਿਕਸ ਕਰਨੀਆਂ।
ਠੀਕ ਆ।
ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ ਦਾ ਤੇਲ, ਨਾਰੀਅਲ ਦਾ ਤੇਲ।
ਠੀਕ ਆ।
ਹਾਂਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ ਜੈਲ, ਠੀਕ ਹੈ ਜੀ।
ਠੀਕ ਆ।
ਇਹਦੇ ਨਾਲ ਕੀ ਹੈ ਵੀ ਥੋੜਾ ਜਿਹਾ ਆਪਣਾ ਪੇਸਟ ਆ ਮਿਕਸ ਹੋ ਜਾਊਗਾ, ਵਧੀਆ ਸਮੂਥ ਬਣ ਜਾਊਗਾ।
ਹੂੰ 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 ਹੂੰ
ਹਾਂ ਦੇਖੋ
ਠੀਕ ਹੈ ਪਵਨ, ਪੇਸਟ ਤਾਂ ਬਣ ਗਿਆ, ਪਰ ਇਹ ਜ਼ਿੰਦਗੀ ਕਿਵੇਂ ਬਦਲੂਗਾ?
ਜਿਵੇਂ ਕਿ ਹਾਂਜੀ, ਜਿਵੇਂ ਕਿ ਆਪਾਂ ਦੀ ਸਿਹਤ ਵਾਸਤੇ ਅਖਰੋਟ ਚੰਗੇ ਹੁੰਦੇ ਆ, ਅਖਰੋਟ ਖਾਣੇ, ਉਸੇ ਤਰ੍ਹਾਂ ਹੀ ਆਪਾਂ ਜਿਵੇਂ ਕਿ ਆਹ ਅਖਰੋਟ ਵਾਲਾ ਪੇਸਟ ਬਣਾਇਆ। ਦੋਸਤੋ, ਜਿਨ੍ਹਾਂ ਦੇ ਫਲਵੈਰੀਆਂ ਹੁੰਦੀਆਂ ਜਾਂ ਕਈਆਂ ਦੇ ਹੁੰਦੇ ਵੀ ਆਪਣੇ ਕਈ ਵਾਰੀ ਹੁੰਦਾ ਵੀ ਚਟਾਕ ਜੇ ਬਣ ਜਾਂਦੇ ਆ ਸਕਿਨ ਦੇ ਉੱਪਰ, ਹਾਂ ਚਿੱਟੇ ਜੇ ਦਾਗ ਡੱਬ ਜੇ ਪੈ ਜਾਂਦੇ ਆ।
ਚਿੱਟੇ ਦਾਗ ਜੇ। ਹੁਣ ਫਲੈਰੀ ਦਾ ਤਾਂ ਕਹਿੰਦੇ ਵੀ ਬ- ਜਲਦੀ ਆਰਾਮ ਵੀ ਨਹੀਂ ਆਉਂਦਾ।
ਹਾਂਜੀ, ਤੇ ਪਰ ਆਪਾਂ ਇਹ ਜਿਹੜੀ ਭੈਣ ਨੇ ਆਪਾਂ ਨੂੰ ਦੱਸਿਆ ਤੇ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ, ਤੇ ਮੈਨੂੰ ਇਹ ਸੀਗਾ ਵੀ ਕਦੋਂ ਆਪਾਂ ਵੀਡੀਓ ਬਣਾਈਏ।
ਪਰ ਜਿਹੜਾ ਕਿ ਉਹਨਾਂ ਨੇ ਦੱਸਿਆ ਨੂੰ ਤਾਂ ਦੋ ਚਾਰ ਦਿਨ ਹੋ ਗਏ, ਪਰ ਠੰਡ ਦੇ ਕਰਕੇ ਆਪਣੇ ਤੋਂ ਵੀਡੀਓ ਨਹੀਂ ਬਣੀਆਂ ਸੀਗੀਆਂ, ਤੇ ਫਿਰ ਆਪਾਂ ਅੱਜ ਆ ਜਿਹੜਾ ਕਿ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਲੈ ਕੇ ਆਏ ਆ ਦੋਸਤੋ। ਤੇ ਇਹ ਤੁਸੀਂ ਕਿੱਦਾਂ ਅਪਲਾਈ ਕਰਨਾ, ਇਹਨੂੰ ਤੁਸੀਂ ਹਲਕਾ ਜਿਹਾ ਮਤਲਬ ਕਿ ਉੱਥੇ ਲਾ ਲੈਣਾ ਤੇ ਫਿਰ ਤੁਸੀਂ ਉਹਨੂੰ ਕਾਫੀ ਟਾਈਮ ਵਾਸਤੇ ਰੱਖ ਸਕਦੇ ਹੋ, ਮਨੀ ਕੋਈ ਵੀ।
ਹੂੰ ਹੂੰ ਰਾਤ ਨੂੰ ਰਾਤ ਨੂੰ ਮਤਲਬ ਕਿ ਲਾ ਲਈਏ।
ਹਾਂ ਵੀ ਰਾਤ ਨੂੰ ਵੀ ਲਾ ਸਕਦੇ ਹੋ, ਤਿੰਨ ਚਾਰ ਘੰਟੇ ਤੁਸੀਂ ਰੱਖ ਸਕਦੇ ਹੋ।
ਦੋਸਤੋ, ਆ ਜਿਹੜੀ ਕਰੀਮ ਇਹ ਤਾਂ ਫਿਰ ਤੁਸੀਂ ਦੋਸਤੋ ਜਾਣਕਾਰੀ ਹਰੇਕ ਬੰਦੇ ਨੂੰ ਸ਼ੇਅਰ ਕਰਿਓ, ਕਿਉਂਕਿ ਜਿਨ੍ਹਾਂ ਦੇ ਫਲੈਰੀ ਹੋ ਜਾਂਦੀ ਆ ਉਹਨਾਂ ਦੀ ਜ਼ਿੰਦਗੀ ਮਤਲਬ ਕਿ ਬਹੁਤ ਅਲੱਗ ਹੋ ਜਾਂਦੀ ਆ, ਤੇ ਵੇਖਣ ਵਾਲੇ ਨੂੰ ਵੀ ਮਤਲਬ ਕਿ ਵੀ ਹੋਰ ਹੀ ਲੱਗਦਾ ਵੀ
ਹਾਂਜੀ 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 ਹਾਂਜੀ, ਕਿਉਂਕਿ ਜਿੰਨ ਇਹ ਤਾਂ ਹੁਣ ਕੁਦਰਤੀ, ਇਹ ਤਾਂ ਪਰਮਾਤਮਾ ਵੱਲੋਂ ਕਈ ਵਾਰੀ ਹੋ ਜਾਂਦਾ ਤੇ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਹਾਏ ਆਪਣੇ ਆਹ ਕੀ ਹੋ ਗਿਆ, ਕਿਉਂਕਿ ਇਹਦਾ ਇਲਾਜ ਵੀ ਇਹ ਵੱਧ ਜਾਂਦੀ ਹੈ, ਘਟਦੀ ਬਹੁਤ ਘੱਟ ਹੁੰਦੀ ਹੈ।
ਘੜ ਹਾਂ ਹਾਂ।
ਤੇ ਇਸ ਤਰ੍ਹਾਂ ਤੁਸੀਂ ਆਹ ਵਾਲੀ ਨੁਕਤਾ ਯੂਜ਼ ਕਰ ਸਕਦੇ ਹੋ ਤੇ ਬਹੁਤ ਹੀ ਮਤਲਬ ਕਿ ਤੁਹਾਡਾ ਜਿਹੜਾ ਕਿ ਫਿੱਕਾ ਬਹੁਤ ਪੈ ਜਾਊਗਾ ਕਾਫੀ ਹੱਦ ਤੱਕ।
ਤੇ ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਜੋ ਇਹ ਜਾਣਕਾਰੀ ਹੋਰ ਵੀ ਕਿਸੇ ਦੇ ਕੰਮ ਆ ਸਕੇ।
ਹਾਂਜੀ ਹਾਂਜੀ, ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਤੁਹਾਡਾ ਅਗਲੀ ਵੀਡੀਓ ਦੇ ਵਿੱਚ ਆਪਾਂ ਨਾਮ ਲਵਾਂਗੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।